ਕਸਿਕਾ ਲਈ ਸਾਰਿਆਂ ਨੂੰ ਅ ਕੱਲ ਜਵੰਦੇ ਵੀਰ ਦਾ ਸस्कार ਸੀਗਾ ਤੇ ਬੜਾ ਸੈਡ ਡੇ ਸਾਡੀ ਇੰਡਸਟਰੀ ਲਈ ਲਾਲੋ ਜਿਹੜਾ ਜਿਹੜਾ ਬੰਦਾ ਉਸ ਬੰਦੇ ਨੂੰ ਮਿਲਿਆ ਸੀ ਉਹਦੇ ਲਈ ਨਾਲੋ ਸਾਡੀ ਕੋਈ ਇਹ ਨਹੀਂ ਸੀ ਕਿ ਸਾਡੀ ਕੋਈ ਨਿਤ ਦੀ ਯਾਰੀ ਸੀ ਪਰ ਜਿਹੜਾ ਬੰਦਾ ਜਾਣਦਾ ਵੀ ਨਹੀਂ ਸੀਗਾ ਉਹ ਵੀ ਉੱਥੇ ਸੀ ਪਰਿਵਾਰ ਦੇ ਨਾਲ ਸੈਨਿੰਗ ਕਰਕੇ ਕਿਵੇਂ ਆਉਂਦੇ ਆ ਕੱਲ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ ਤੇ ਇਹ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇਗੇ 50 60 ਲੱਖ ਰੁਪਈਆ ਬਣ ਜਾਣਾ ਹਰ ਇੱਕ ਦੀ ਜੇਬ ਹਰ ਇੱਕ ਦੀ ਜੇਬ ਕੱਟ ਕੇ ਲੈ ਗਏ ਫੋਨ ਲੈ ਗਏ ਮੇਰਾ ਵੀ ਲੈ ਗਏ ਜਸਵੀਰ ਜੱਸੀ ਭਾਈ ਦਾ ਵੀ ਲੈ ਕੇ ਕਈ ਮੇਰੇ ਵੀਰ ਭਰਾ ਕਲਾਕਾਰ ਇਦਾਂ ਦੇ ਹੀ ਜਿਹੜੇ ਕਦੇ ਮਿਲੇ ਨਹੀਂ ਸੀ ਪਰ ਇੱਕ ਇੱਕ ਉਹ ਬੰਦਾ ਪੋਜ਼ਿਟਿਵਿਟੀ ਦਾ ਸਨੇਹਾ ਦਿੰਦਾ ਜੀ ਤਾਂ ਉੱਥੇ ਸੀ ਪਿੰਕੀ ਢਾਲੀ ਵਾਲ ਭਾਈ ਦੇ ਦੋ ਲੈ ਗਏ ਤੇ ਜੋ ਬੌਸ ਮਿਜ਼ੇਰੇਟਰ ਉਹਦਾ ਲੈ ਗਏ ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਕੇ ਚੱਲ ਮੈਂ ਸ਼ੌਕਿੰਗ ਆਪਣੇ ਲਈ ਵੀ ਐਹੋ ਜੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਹੈ ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਹੈ ਉਹਨਾਂ ਨੂੰ ਗੱਲ ਸਾਡੇ ਫੋਨਾਂ ਦੀ ਨਹੀਂ ਗੱਲ ਥਿੰਕਿੰਗ ਦੀ ਆ ਵੀ ਐਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ ਸੋਚ ਕੇ ਆਉਂਦੇ ਆ ਮਰਗ ਤੇ ਵੀ ਅਸੀਂ ਚੋਰੀ ਕਰਨੀ ਹੈ ਮੇਲੇ ਚੀਜ਼ਾਂ ਉਹਨਾਂ ਤੇ ਤਾਂ ਠੀਕ ਆ ਪਰ ਆ ਜਿਹੜੀਆਂ ਚੀਜ਼ ਐ ਬੜੀਆਂ ਸ਼ੌਕਿੰਗ ਆ ਇਹਨੇ ਇੱਕ ਬੰਦੇ ਦਾ ਕੰਮ ਨਹੀਂ 25 30 ਬੰਦੇ ਆਏ ਹੋਣੇ ਆ। ਤੋਂ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ 1% ਨੌਲੇਜ ਆ ਤਾਂ ਪਲੀਜ਼ ਦੱਸੋ ਆਪਾਂ ਇੱਕ ਐਗਜ਼ਾਮਪਲ ਸੈੱਟ ਕਰਾਂਗੇ। ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ ਫੋਨ ਰੱਖ ਲਓ ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ ਕਿਉਂਕਿ ਅੱਜਕੱਲ ਆਪਾਂ ਇੰਨੇ ਰਿਲ ਸੈੱਟ ਕਰਾਂਗੇ। ਅੱਗੇ ਤੋਂ ਕਦੇ ਇਹੋ ਜੀ ਚੀਜ਼ ਨਹੀਂ ਹੋਊਗੀ ਫੋਨ ਰੱਖ ਲਓ ਨੋ ਪ੍ਰੋਬਲਮ ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ ਕਿਉਂਕਿ ਅੱਜ ਕੱਲ ਆਪਾਂ ਇੰਨੇ ਰਿਲਾਇ ਕਰਦੇ ਹਾਂ ਉਹਨਾਂ ਤੇ ਕਿ ਕਿੱਧਰ ਦੀ ਜਾਣਾ ਕਿਵੇਂ ਜਾਣਾ ਕਈਆਂ ਦਾ ਤਾਂ ਸਾਰਾ ਕੁਝ ਕਈ ਵਿਚਾਰਾਂ ਦੇ ਨੰਬਰ ਚੀਜ਼ਾਂ ਬਈ ਸਾਰਾ ਕੁਝ ਅੱਜ ਕੱਲ ਫੋਨ 'ਚ ਸਾਰਾ ਕੁਝ ਹੁੰਦਾ ਬਹੁਤ ਚੱਲਿਆ ਗਿਆ ਕੱਲ ਤਾਂ ਚਲੋ ਸਾਡੇ ਤੇ ਟਾਈਮ ਹੀ ਬੜਾ ਉਹ ਵੀ ਇੱਕ ਜਾਣਾ ਜ਼ਰੂਰ ਇਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਸਾਡੇ ਚੋਂ ਕੋਈ ਇਨਫੋਰਮੇਸ਼ਨ ਜ਼ਰੂਰ ਦਿਓ